ਖਾਲਸਾ ਜੀ, ਤੁਹਾਡੇ ਸਰੀਰ ਦੇ ਵਿੱਚ ਜਿੱਡਾ ਮਰਜ਼ੀ ਤਗੜਾ ਰੋਗ ਹੋਵੇ, ਕਲਗੀਧਰ ਪਾਤਸ਼ਾਹ ਦੇ ਇਸ ਸ਼ਬਦ ਦਾ ਜਾਪ ਤੁਸੀਂ ਚਾਲੀ ਦਿਨ ਲਗਾਤਾਰ ਅੰਮ੍ਰਿਤ ਵੇਲੇ ਉੱਠ ਕਰਕੇ ਇੱਕ ਦਿਨ ਇੱਕ ਸੌ ਅੱਠ ਵਾਰੀ ਕਰ ਲੋ, ਵੇਖਿਓ ਤੁਹਾਡਾ ਜਿੱਡਾ ਮਰਜ਼ੀ ਰੋਗ ਵੱਡਾ ਹੋਵੇ ਤੇ ਕੱਟਿਆ ਜਾਵੇਗਾ। ਇੱਕ ਵਾਰੀ ਭਰੋਸਾ ਕਰਕੇ ਇਸ ਸ਼ਬਦ ਦਾ ਜਾਪ ਕਰਿਓ। ਇਹ ਪਾਵਨ ਸ਼ਬਦ ਹੈ, ਰੋਗਣ ਤੇ ਰਸੋਗਣ ਤੇ ਜਲ ਜੋਗਣ ਤੇ ਬਹੁ ਪਾਤ ਬਚਾਵੇ, ਸੱਤਰ ਅਨੇਕ ਚਲਾਵਤ ਕਾਉ ਤੋ ਤਨ ਏਕ ਨ ਲਾਗਣ ਪਾਵੇ, ਰਾਖਤ ਹੈ ਆਪਣੋ ਕਰ ਬੈ ਕਰ। ਆਪ ਸਬੂਤ ਨ ਪੇਸਣ ਪਾਵੇ, ਔਰ ਕੀ ਬਾਤ ਕਹਾ ਪਾਥੋਂ ਸੋ ਪੇਤ ਹੀ ਕੇ ਪਟ ਬੀਚ ਬਚਾਵੇ। ਉਸ ਸ਼ਬਦ ਦਾ ਜਾਪ ਜੇ ਤੁਸੀਂ ਲਗਾਤਾਰ ਚਾਲੀ ਦਿਨ ਕਰੋਗੇ, ਤੁਹਾਡੇ ਤਨ ਦਾ ਰੋਗ ਜਿਹੜਾ ਹੈ ਉਹ ਖਤਮ ਹੋ ਜਾਵੇਗਾ। ਪਰ ਸ਼ਰਤ ਇਹ, ਪੂਰਨ ਤੌਰ ਤੇ ਭਰੋਸਾ ਕਲਗੀਧਰ ਦੇ ਚਰਨਾਂ ਤੇ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।